ਸਤਿਕਾਰਯੋਗ ਬਾਬਾ ਲਹਿਣਾ ਜੀ ਬੀਬੀ ਖੀਵੀ ਜੀ ਨੂੰ ਵਿਆਹੁਣ ਵਾਸਤੇ ਸੰਗਰਕੋਟ ਪਿੰਡ ਨੇੜੇ ਖਡੂਰ ਸਾਹਿਬ, ਉਸ ਪਿੰਡ ਵਿੱਚ ਬਰਾਤ ਦਾ ਟਿਕਾ ਹੋਇਆ। ਬਰਾਤ ਨੂੰ ਰਾਤ ਰੱਖਿਆ ਗਿਆ, ਦਿਨੇ ਵਿਆਹ ਦੀਆਂ ਰਸਮਾਂ ਹੋਈਆਂ। ਡੋਲੇ ਵਿੱਚ ਪਾ ਕੇ ਖੀਵੀ ਦੇ ਮਾਂ-ਬਾਪ ਤੁਰਦੀ ਹੋਈ ਧੀ ਨੂੰ ਬਾਬਲ ਦੇ ਵਿਹੜੇ ਵਿੱਚ ਵਿਦਾ ਕਰਨ ਲੱਗਿਆ ਏ। ਜਿਵੇਂ ਬਾਬਾ ਦੇਵੀ ਚੰਦ ਬੀਬੀ ਕਰਮ ਦੇਵੀ ਜੀ ਕਹਿ ਰਹੇ ਆ, ਧੀਏ ਤੂੰ ਇਸੇ ਤਰ੍ਹਾਂ ਮਾਣ ਸਤਿਕਾਰ ਪਾਵੇਂ, ਦਾਤਾ ਤੈਨੂੰ ਸੰਸਾਰ ਦੀ ਹਰੇਕ ਖੁਸ਼ੀ ਦੇਵੇ।
ਖੀਵੀ ਦੇ ਤੋਰਨ ਦੀ ਪੂਰੀ ਜਦੋਂ ਤਿਆਰੀ ਹੋਈ, ਫਿਰ ਮਾਤ ਪਿਤਾ ਦੋਵਾਂ ਕੀਤੀ ਰੱਬ ਅੱਗੇ ਅਰਜ਼ੋਈ।
ਪੇਕੇ ਤੇ ਸਹੁਰਿਆਂ ਤੋਂ ਠੰਡੀ ਹਵਾ ਹਮੇਸ਼ਾ ਆਵੇ, ਬੇਟੀ ਘਰ ਜਾ ਆਪਣੇ, ਤੈਨੂੰ ਭਾਗ ਵਾਹਿਗੁਰੂ ਲਾਵੇ।
ਓ ਖੀਵੀ ਦੇ ਤੋਰਨ ਦੀ ਪੂਰੀ ਜਦੋਂ ਤਿਆਰੀ ਹੋਈ, ਫਿਰ ਮਾਤ ਪਿਤਾ ਦੋਵਾਂ ਕੀਤੀ ਰੱਬ ਅੱਗੇ ਅਰਜ਼ੋਈ।
ਪੇਕੇ ਤੇ ਸਹੁਰਿਆਂ ਤੋਂ ਠੰਡੀ ਹਵਾ ਹਮੇਸ਼ਾ ਆਵੇ, ਬੇਟੀ ਘਰ ਜਾ ਆਪਣੇ, ਤੈਨੂੰ ਭਾਗ ਵਾਹਿਗੁਰੂ ਲਾਵੇ।
ਓ ਇਹ ਪਤੀ ਪਰਮੇਸ਼ਰ ਹੈ, ਤੂੰ ਬਣ ਕੇ ਸਦਾ ਸਨੂਮੀ ਰਹਿਣਾ, ਬਣ ਕੇ ਸਦਾ ਸਨੂਮੀ ਰਹਿਣਾ। ਜੋ ਮਾਲਕ ਆਖੇਗਾ ਉਸ ਦੇ ਆਰਡਰ ਦੇ ਵਿੱਚ ਰਹਿਣਾ।
ਇਤਫਾਕ ਏਕਤਾ ਤੋਂ ਦੁਸ਼ਮਣ ਸਦਾ ਕੰਨੀ ਕਤਰਾਵੇ, ਬੇਟੀ ਘਰ ਜਾ ਆਪਣੇ, ਤੈਨੂੰ ਭਾਗ ਵਾਹਿਗੁਰੂ ਲਾਵੇ।
ਓ ਇਹ ਤਾਂ ਜਗ ਜਾਣ ਰਿਹਾ, ਤੈਨੂੰ ਹੱਥੀਂ ਜਣਿਆ ਜਾਇਆ, ਪੁੱਤਰਾਂ ਤੋਂ ਵੱਧ ਕੇ ਨੀ ਤੈਨੂੰ ਬੇਟੀਏ ਲਾਡ ਲਡਾਇਆ।
ਧੀ ਤਾਂ ਪਰਦੇਸਣ ਹੈ, ਧੀ ਤਾਂ ਪਰਦੇਸਣ ਹੈ, ਮਾਪੇ ਕਰਨ ਕੂੜ ਦੇ ਦਾਅਵੇ, ਬੇਟੀ ਘਰ ਜਾ ਆਪਣੇ, ਤੈਨੂੰ ਭਾਗ ਵਾਹਿਗੁਰੂ ਲਾਵੇ।
ਓ ਪਤ ਵਰਤਾ ਔਰਤ ਨੂੰ ਸਾਰੀ ਦੁਨੀਆ ਸੀਸ ਝੁਕਾਵੇ, ਰੰਗ ਰਤੜੀ ਭੈਣ ਕਰੇ ਕਿਵੇਂ ਲੱਗੀ ਅੱਗ ਬੁਝਾਵੇ।
ਰਜਨੀ ਤੇ ਸੀਤਾ ਨੂੰ ਸਾਰੀ ਦੁਨੀਆ ਸੀਸ ਝੁਕਾਵੇ, ਬੇਟੀ ਘਰ ਜਾ ਆਪਣੇ, ਤੈਨੂੰ ਭਾਗ ਵਾਹਿਗੁਰੂ ਲਾਵੇ।
ਸੱਚ ਸਹਿਣਸ਼ੀਲਤਾ ਹੀ ਹੁੰਦੇ ਗੁਣ ਔਰਤ ਦੇ ਪਾਰੇ, ਹੁੰਦੇ ਗੁਣ ਔਰਤ ਦੇ ਪਾਰੇ। ਸੇਵਾ ਤੇ ਸਿਮਰਨ ਦੋ ਬੇੜੀ ਲਾ ਦੇਣ ਪਾਰ ਕਿਨਾਰੇ।
ਏ ਵਰਗੇ ਮਾਇਆ ਤੋਂ ਝੂਠੇ ਹੁੰਦੇ ਲੋਕ ਵਿਖਾਵੇ, ਬੇਟੀ ਘਰ ਜਾ ਆਪਣੀ, ਤੈਨੂੰ ਭਾਗ ਵਾਹਿਗੁਰੂ ਲਾਵੇ।
ਓ ਮਿੱਠਾ ਬੋਲ ਖਿਮਾ ਦੂਜੀ, ਨਿਮਰਤਾ ਤੀਜੀ ਚਿੱਤ ਵਸਾਵੇ। ਗੁਨਾ ਤਿੰਨਾ ਕਾਰ ਨਹੀਂ ਸੁਣਿਆ ਫਿਰ ਮਾਲਕ ਵਸ ਆਵੇ।
ਓ ਨੀਵੇਂ ਨੈਣ ਨਿਮਰਤਾ ਹੀ ਸੱਚੇ ਮਾਲਕ ਦੇ ਦਿਲ ਭਾਵੇ, ਬੇਟੀ ਘਰ ਜਾ ਆਪਣੇ, ਤੈਨੂੰ ਭਾਗ ਵਾਹਿਗੁਰੂ ਲਾਵੇ।
ਓ ਕਹੇ ਏਨੀ ਮਾਪਿਆਂ ਨੇ ਡੋਲੀ ਤੋਰ ਦਿੱਤੀ ਵਿੱਚ ਚਾਵਾਂ, ਫਿਰ ਚੁੱਕ ਕਹਾਰ ਤੁਰੇ ਲਿਖਦਾ ਸੱਚ ਕਵੀ ਸਭਰਾਵਾਂ।
ਛੰਦ ਚਾਂਦ ਤਾਰੇ ਦੀ, ਛੰਦ ਚਾਂਦ ਤਾਰੇ ਦੀ, ਰਲ ਕੇ ਮੇਜਰ ਭਗਵਨ ਗਾਵੇ, ਬੇਟੀ ਘਰ ਜਾ ਆਪਣੇ, ਤੈਨੂੰ ਭਾਗ ਵਾਹਿਗੁਰੂ ਲਾਵੇ।
ਤੈਨੂੰ ਭਾਗ ਵਾਹਿਗੁਰੂ ਲਾਵੇ।
ਬਾਬਾ ਦੇਵੀ ਚੰਦ ਜੀ ਚੌਧਰੀ ਸਨ ਜੋ ਆਪਣੀ ਧੀ।